So hey guys, welcome back to my channel Aman Cheema vlogs. ਤੁਹਾਡਾ ਸਵਾਗਤ ਹੈ। ਕੀ ਹਾਲ ਹੈ ਜੀ ਸਾਰਿਆਂ ਦਾ? ਆਪਾਂ ਬਿਲਕੁਲ ਠੀਕ ਹੈ ਤੁਹਾਡੀ ਦੁਆ ਤੇ ਪਿਆਰ ਨਾਲ। I hope ਤੁਸੀਂ ਵੀ ਬਹੁਤ ਵਧੀਆ ਹੋਵੋਗੇ ਤੇ ਤੁਸੀਂ ਸਾਡੇ ਵਲੌਗਸ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ thanks. ਤੇ ਇਦਾਂ ਹੀ ਪਿਆਰ ਕਰਦੇ ਰਹੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਨੂੰ। ਪਿਛਲਾ ਵਲੌਗ ਤੁਸੀਂ ਆਪਣਾ ਦੇਖ ਹੀ ਲਿਆ ਹੈ ਤੇ ਹੁਣ ਸ਼ਾਮ ਦੇ ਖਾਣੇ ਦੀ ਹੋ ਰਹੀ ਹੈ ਤਿਆਰੀ। ਆਪਾਂ ਬਣਾਏ ਆ ਦਾਲ ਚੌਲ ਫਿਲਹਾਲ,
ਇਹ ਦੇਖੋ ਦਾਲ।
ਤੇ ਬਾਕੀ ਬਾਕੀ ਸਾਰੇ ਜਣੇ ਚਲੇ ਗਏ ਘੁੰਮਣ, ਘਰੇ ਹੋ ਗਈ ਸ਼ਾਂਤੀ, ਸ਼ੁਕਰੀਆ ਥੋੜੀ ਦੇਰ ਸ਼ਾਂਤੀ ਹੋਈ। ਤੇ ਮਨਿੰਦਰ ਵੀ ਨਹੀਂ ਹੈਗਾ, ਉਹ ਵੀ ਘੁੰਮਣ ਗਿਆ ਹੋਇਆ। ਤੇ ਅਸੀਂ, ਮੈਂ ਔਰ ਰੀਤ ਘਰ ਆਪਾਂ ਕਰ ਰਹੇ ਹਾਂ ਹੁਣ ਸ਼ਾਂਤੀ enjoy. ਸ਼ਾਂਤੀ enjoy ਕਰਨੀ ਵੀ ਬਹੁਤ ਵੱਡਾ ਕੰਮ ਹੈ ਮੇਰੇ ਲਈ, ਤਾਂ ਸ਼ਾਂਤੀ ਆਹਾ ਸਕੂਨ ਹੈ।
ਸ਼ਾਂਤੀ ਕਿੱਥੇ ਆ? ਕਿੱਥੇ ਤੇਰੇ ਕੋਲ ਸ਼ਾਂਤੀ? ਕਿੱਥੇ ਆ?
ਸ਼ਾਂਤੀ ਜੇਬੀ 'ਚ ਜੇਬੀ 'ਚ ਪਾਈ ਹੋਈ ਹੈ ਸ਼ਾਂਤੀ, ਸ਼ਾਂਤੀ
ਕਿੱਥੇ ਆ? ਗਾਇਸ, ਆ ਦੇਖੋ, ਮੰਮੀ ਦੀ ਜੇਬ ਵਿੱਚ ਸ਼ਾਂਤੀ ਆ ਦੇ।
ਇਹਦੇ 'ਚ ਪਾਈ ਇਹਦੇ ਜੇਬੀ 'ਚ।
ਵੜ ਜਾ, ਵੜ ਜਾ, ਵੜ ਜਾ, ਜਾਓ ਤੁਸੀਂ ਵੀ ਸ਼ਾਂਤੀ ਚ ਰਹੋ। ਚਲੋ,
ਮਿਲਿਆ ਸ਼ਾਂਤੀ ਨੂੰ?
ਮਿਲਿਆ ਸ਼ਾਂਤੀ ਨੂੰ? ਕਿੱਦਾਂ ਲੱਗੀ ਸ਼ਾਂਤੀ?
ਓਏ ਹੋਏ ਹੋਏ, ਸ਼ਾਂਤੀ ਕਿਹਨੂੰ ਕਿਹਨੂੰ ਪਸੰਦ ਹੈ ਦੱਸਿਓ। ਵੈਸੇ ਮੈਨੂੰ ਮਸਤੀ ਵੀ ਪਸੰਦ ਹੈ, ਕਿਉਂਕਿ ਹੁਣ ਬਹੁਤ ਦਿਨ ਹੋ ਗਏ ਰੌਲਾ ਪੈਂਦੇ ਨੂੰ ਨਾ, ਬਹੁਤ ਦਿਨ ਨਹੀਂ, ਅਜੇ ਦੋ ਤਿੰਨ ਦਿਨ ਹੀ ਹੋਏ ਆ, ਤੇ ਪਰ ਫਿਰ ਵੀ ਮਤਲਬ ਅਸੀਂ ਇਕੱਲੇ ਜੇ ਰਹਿੰਦੇ ਆ ਨਾ, ਤਾਂ ਰੌਲਾ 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 ਹੋ ਜਾਂਦਾ ਵਾ। ਚਲੋ ਸ਼ੁਕਰ ਹੈ ਥੋੜੀ ਦੇਰ ਟਲੇ ਆ ਸਾਰੇ ਜਣੇ, ਸ਼ੁਕਰ ਹੈ ਆਉਣਗੇ ਥੋੜੀ ਦੇਰ ਨੂੰ, ਮਿਲ ਮਿਲਾਉਂਦੇ ਆ ਫੇਰ।
ਹੂੰ ਤੇ ਗਾਇਸ
ਤੇ ਚਲੋ ਠੀਕ ਹੈ ਗਾਇਸ, ਥੋੜੀ ਦੇਰ ਤੱਕ ਮਿਲਦੇ ਆ, ਆ ਲੈਣ ਦੇ ਉਹਨਾਂ ਨੂੰ। ਸਾਰਾ ਕਿੰਨਾ ਪਾਇਆ ਸਾਡੇ ਘਰੇ ਹਜੇ
ਯਾ ਦੇਖ ਲਓ, ਕੋਠੀ ਤੇ ਨਾ ਏਦਾਂ ਲਾਈਟਾਂ ਚੱਲਦੀ ਪਈਆਂ ਨੇ।
ਇੰਨਾ ਖਲਾਰਾ ਵੀ ਬਹੁਤ ਜ਼ਿਆਦਾ ਪਾਇਆ ਹੋਇਆ, ਉੱਪਰ ਵੀ ਬਹੁਤ ਖਲਾਰਾ ਹੈ ਤੇ ਚੱਕਣ ਨੂੰ ਵੀ ਜੀ ਨਹੀਂ ਕਰਦਾ, ਸਮਝ ਨਹੀਂ ਆਉਂਦੀ ਕਿੱਥੋਂ ਸ਼ੁਰੂ ਕਰੀਏ,
ਜੇ ਚੱਕ ਵੀ ਦਿੱਤਾ ਨਾ, ਸਵੇਰ ਨੂੰ ਫੇਰ ਦੀ ਹੋਣਾ।
ਫੇਰ ਆਈ ਹੋ ਜਾਣਾ ਸਮਾਨ। ਆਪਾਂ ਇਸ ਕਰਕੇ ਚੱਕਣਾ ਹੀ ਨਹੀਂ।
ਹੂੰ, ਸਹੀ ਗੱਲ ਆ।
ਚਾਰ ਪੰਜ ਦਿਨ ਸਾਡੇ ਘਰੇ ਪੂਰਾ ਗੰਦ ਪਿਆ ਰਹਿੰਦਾ, ਪੂਰਾ ਗੰਦ, ਜਿਵੇਂ ਭਈਆਂ ਦਾ ਘਰ ਹੁੰਦਾ ਨਾ, ਇਦਾਂ ਲੱਗਦਾ ਏ, ਭਈਆਂ ਤੋਂ ਵੀ ਭੈੜਾ।
ਜਿਵੇਂ ਉਹ ਸਟੇਸ਼ਨ ਤੇ, ਜਿਵੇਂ ਸਟੇਸ਼ਨ ਤੇ ਭਈਏ ਨੀ ਬੈਠੇ ਹੁੰਦੇ ਹੈਗੇ, ਐਵੇਂ ਪਏ ਹੁੰਦੇ ਸਾਡੇ ਕੋਲ ਬੈਗ।
ਹਾਂ, ਹਜੇ ਤਾਂ ਉੱਪਰ ਜ਼ਿਆਦਾ ਗੰਦ ਹੈ।
ਹਾਂ, ਉਹ ਦੇਖੋ, ਆ ਦੇ, ਇੱਕ ਟੱਚੀ ਆ ਪਿਆ, ਠੀਕ ਆ, ਇੱਕ ਟੱਚੀ ਉਹ ਪਿਆ, ਇੱਕ ਟੱਚੀ ਉਹ ਪਿਆ।
ਅੱਜ ਤਾਂ ਸ਼ੁਕਰ ਆ ਮੈਂ ਬਚੀ ਰਹੀ ਹਾਂ।
ਕਿਉਂ?
ਮੇਰਾ ਸੌਰੀ ਗਾਇਸ, ਮੈਂ ਤੁਹਾਨੂੰ ਦੱਸਣਾ ਹੀ ਸੱਚ ਕਿ ਮੇਰੀ ਵਾਰੀ ਆਈ ਨਹੀਂ ਅੱਜ ਹਜੇ shoot ਦੀ।
shoot ਦੀ।
ਹਾਂ, ਸ਼ੁਕਰ ਆ ਨਹੀਂ ਆਈਗੀ। ਤੇ ਚਲੋ ਕੋਈ ਨਾ, ਹੁਣ ਕੱਲ ਨੂੰ ਕਰਾਂਗੇ। ਮੈਨੂੰ ਤਾਂ ਆਪ ਬਹੁਤ ਉਹ ਹੁੰਦਾ ਵਾ, ਮੈਨੂੰ ਹੋਰ ਕੋਈ ਗੱਲ ਨਹੀਂ, ਸੀਨ ਕਰਨਾ ਔਖਾ ਨਹੀਂ ਲੱਗਦਾ, ਮੈਨੂੰ ਮੇਕਅਪ ਕਰਨਾ ਔਖਾ ਲੱਗਦਾ। ਸਹੀ ਗੱਲ ਆ,
ਸਹੀ ਗੱਲ ਆ ਗਾਇਸ, ਗਰਮੀ 'ਚ ਨਾ ਮੇਕਅਪ ਕਰਨਾ ਬਹੁਤ ਔਖਾ ਲੱਗਦਾ ਵਾ।
ਇੰਨਾ ਜ਼ਿਆਦਾ ਮੇਕਅਪ ਥੱਪ ਥੱਪ ਕੇ ਵੀਡੀਓ ਬਣਾਉਣੀਆਂ ਪੈਂਦੀਆਂ ਨਾ,
ਮੰਮੀ ਫੜਿਓ।
ਫਿਰ ਗਰਮੀ ਵੀ ਨਹੀਂ ਪੂੰਝ ਸਕਦੇ।
ਆ ਦੇਖਿਓ ਮੇਰਾ ਮੂੰਹ ਆ। ਗਾਇਸ, ਇੱਕ ਜਾਦੂ ਖਾਵਾਂ, ਜਾਦੂ ਨਹੀਂ ਮਤਲਬ ਇੱਕ ਚੀਜ਼ ਖਾਵਾਂ।
ਦਿਖਾਓ।
ਪਹਿਲਾਂ ਕੈਮਰੇ ਦਾ ਹੱਥ ਰੱਖੋ। ਇੱਧਰ ਆ ਕੈਮਰਾ ਫੁੱਫੜ।
ਅੱਛਾ ਫੁੱਫੜ ਜੀ ਇੱਧਰੋਂ ਜਾਦੂ ਹੋ ਰਿਹਾ ਗਾਇਸ, ਬਸ ਦੇਖ ਕੇ ਜਾਇਓ।
ਚਲੋ। ਹੈਲੋ।
ਚੱਲੀਏ।
ਹੈਲੋ।
ਟਿਸ਼ ਆ ਗਿਆ। ਨੱਕ ਤੇ ਟਿੱਕਾ ਕੌਣ ਲਾਉਂਦਾ ਹੁੰਦਾ ਵਾ?
ਮੈਂ ਨਹੀਂ ਓਏ।
ਮੱਥੇ ਤੇ ਟਿੱਕਾ ਲਾਈਦਾ ਵਾ। ਲੈ ਹੁਣ ਤੂੰ ਮੇਰੇ ਟਿੱਕਾ ਲਾ ਦੇ। ਇਹ ਸਾਡੀ ਵੀਡੀਓ 'ਚ ਅੱਜ ਸੋਨੇ ਦਾ ਹਾਰ ਚੋਰੀ ਹੋਇਆ ਸੀ।
ਆ ਚੱਕ।
ਅਰੇ ਚੱਕੋ ਪਰੌਂਠਾ। ਬਸ ਤੁਸੀਂ ਵੀਡੀਓ ਨੂੰ ਪਿਆਰ ਦਿਓ ਵੱਧ ਤੋਂ ਵੱਧ, ਠੀਕ ਹੈ?
ਆ ਦੇਖ,
shoot ਖਤਮ ਹੁੰਦਿਆਂ ਹੀ ਥੋੜੇ ਦਿਨਾਂ ਬਾਅਦ ਵੀਡੀਓ ਆ ਜਾਣੀ ਆ ਤੇ ਸਾਰਿਆਂ ਨੇ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ, ਠੀਕ ਹੈ ਜੀ?
ਆ ਦੇਖੋ।
ਤੂੰ ਕੀ ਲਈ ਬੈਠਾ ਹੋਣਾ? ਆ ਕੀ ਲਈ ਬੈਠਾ ਵਾ? ਆ ਦੇਖ ਲਓ, ਸਟੈਂਡ ਲਈ ਬੈਠਾ ਹੋਣਾ।
ਸ਼ਿਕਾਇਤ
ਸ਼ਰਾਰਤੀ ਬੱਚਾ ਹੈ ਗਾਇਸ।
ਘਰਦਿਆਂ ਨੂੰ ਬਹੁਤ ਤੰਗ ਕਰਦਾ। ਮੈਂ ਸੋਚਿਆ ਸੀਗਾ ਮੈਂ ਇਹਨਾਂ ਦਾ ਜੀਣਾ ਹਰਾਮ ਕਰ ਦੂੰਗਾ, ਮੈਨੂੰ ਲੱਗਦਾ ਇਹਨਾਂ ਨੇ ਵੀ ਇਹੀ ਸੋਚਿਆ ਸੀਗਾ।
ਤੇ ਤੂੰ ਸਾਡਾ ਜੀਣਾ ਹਰਾਮ ਹੀ ਕੀਤਾ ਹੋਇਆ। ਤੇ ਚਲੋ ਠੀਕ ਹੈ ਗਾਇਸ, ਆਉਂਦੇ ਆ ਉਹ ਫਿਰ ਮਿਲਾਉਂਦੇ ਆ ਤੁਹਾਨੂੰ, ਠੀਕ ਹੈ ਜੀ? Bye bye.
ਚੁੱਪ, ਮੇਰੇ ਪੈਰੀਆਂ ਨੇ ਗਾਣਾ ਦਿਖਾਵਾਂ ਤੁਹਾਨੂੰ।
ਕੀ ਹੈ ਇਹ? ਕੀ ਹੈ? ਹਾਂ,
ਗਾਇਸ, ਮੇਰੇ ਪੈਰੀਆਂ ਨੇ ਗਾਲਾਂ।
ਗਾਲਾਂ ਤੂੰ ਗਾਲਾਂ ਨੂੰ ਥਾਂ ਕਰਦਾ ਤਾਂ ਪੈਂਦੀਆਂ ਨੇ।
ਆਪਾਂ ਤੇ ਓਏ ਗਾਇਸ, ਮੇਰੀ ਮੰਮੀ ਨੂੰ ਨਹੀਂ ਜੀ।
ਜੇ ਗਾਲਾਂ ਖਾਣ ਵਾਲੇ ਕੰਮ ਕਰਦਾ ਤਾਂ ਪੈਂਦੀਆਂ ਨੇ। ਹਾਂ ਫੇਰ ਗਾਇਸ ਦੇਖੋ, ਇਹ ਸਕੂਲ ਨਹੀਂ ਗਏ ਕਿੰਨੇ ਦਿਨ ਹੋ ਗਏ, ਠੀਕ ਹੈ?
ਇੱਕ
ਇਹਨਾਂ ਨੂੰ ਮੈਂ ਕਿਹਾ, ਇਹਨੂੰ ਕਿਹਾ ਸਵੇਰੇ ਸਕੂਲ ਜਾਣਾ। ਜਦੋਂ ਇਹਨੂੰ ਕਿਹਾ ਨਾ ਸਵੇਰੇ ਸਕੂਲ ਜਾਣਾ, ਉਹਦੇ ਤਾਂ ਗੋਡਾ ਗੋਡਾ ਦੁਖਣ ਲੱਗ ਜਾਂਦਾ।
ਮਾਂ,
ਪਰ ਇਹ ਕਰ ਤੂੰ ਮੈਨੂੰ ਕੰਮ ਕਰਨ ਦੇ।
ਹੁਣ ਮੈਂ ਕੀਤਾ ਕੀ ਆ? ਮੈਂ ਕਿਹਾ ਵਾ ਕਿ ਮੇਰਾ ਗੋਡਾ ਦੁਖਦਾ ਵਾ, ਹੁਣ ਵੱਜਿਆ ਵੀ ਕੁਛ ਨਹੀਂਗਾ।
ਮੈਂ ਤਾਂ ਕਹਿੰਦੀ ਵੱਜ ਜੇ, ਫਿਰ ਪਤਾ ਤਾਂ ਲੱਗ ਜੇ ਤੈਨੂੰ ਵੀ ਬਹਾਨੇ ਕਿਵੇਂ ਮਾਰੀ ਦੇ।
ਹੈਲੋ ਗਾਇਸ ਵੀਰੇ, ਗਾਇਸ ਵੀਰੇ, ਮੇਰੀ ਮੰਮੀ ਪਿੱਛੇ ਲਾ ਰਹੀ ਚੌਲਾਂ ਦੀ।
ਗਾਇਜ਼ ਵੀਰੇ ਚੌਲ ਖਾ ਲਓ।
ਅੱਜ ਮੈਂ ਚੌਲ ਬਣਾਏ ਆ।
ਅਸੀਂ ਬਣਾਏ ਅੱਜ ਚੌਲ ਤੇ ਨਾਲ ਬਣਾਈ ਹੈ ਦਾਲ। ਗਾਇਜ਼ ਭੈਣ ਦੀ ਆਹੀ ਵੀਡੀਓ ਜ਼ਿਆਦਾ ਵਾਇਰਲ ਹੋਈ ਸੀ ਨਾ ਪਹਿਲੀ ਵਾਰੀ। ਗਾਇਜ਼ ਵੀਰੇ ਚੌਲ ਖਾ ਲਓ, ਮੈਂ ਮਟਰਾਂ ਵਾਲੇ ਚੌਲ ਬਣਾਏ ਆ, ਹਨਾ?
ਆਹੋ, ਮੈਂ ਪਹਿਲੀ ਵੀਡੀਓ ਉਹਦੀ ਉਹੀ ਦੇਖੀ ਸੀਗੀ।
ਪਹਿਲੀ ਵੀਡੀਓ ਹੀ ਵਾਇਰਲ ਹੋਈ ਸੀ।
ਮੈਂ ਵੀ ਉਹੀ ਦੇਖੀ ਸੀ।
ਭੈਣ ਦਾ ਟਾਈਮ ਆ ਗਿਆ ਬਈ, ਆਪਾਂ ਵੀ ਮਿਲਣ ਜਾਵਾਂਗੇ ਉਹਨਾਂ ਨੂੰ।
ਸਹੀ ਗੱਲ ਆ। ਕਿੱਥੇ ਰਹਿੰਦੇ ਆ?
ਸਹੀ ਗੱਲ ਹੈ। ਹੈਂ,
ਕਿੱਥੇ ਰਹਿੰਦੇ ਭੈਣੇ?
ਉਹ ਮੇਰੇ ਹਿਸਾਬ ਨਾਲ ਹੈਗੀ ਤਾਂ ਕੁੜੀ ਤਾਂ ਉਹ ਲੁਧਿਆਣੇ ਦੀ ਹੋਈ ਆ, ਇੱਥੋਂ ਦੀ ਆ ਉਹ।
ਹਾਂ, ਬਈ ਕਿਤੇ ਹੋਰ ਆ ਮਤਲਬ।
ਵਿਆਹੀ ਉਹ ਇੱਧਰ ਬਠਿੰਡੇ ਸਾਈਡ ਲੱਗਦੀ, ਬਠਿੰਡੇ ਵਰਨਾ। ਬਾਕੀ ਕੋਈ ਨਾ ਪਤਾ ਕਰ ਲੈਣ ਤਾਂ ਇੰਟਰਵਿਊ ਚ ਇੱਕ ਤਾਂ ਦੱਸਦੇ ਨਹੀਂ ਵੀ ਬੰਦਾ ਕਿੱਥੋਂ ਦਾ ਵਾ, ਇਹ ਪਤਾ ਨਹੀਂ ਕੀ ਚੱਕਰ ਹੈ।
ਆਪਣੇ ਤਾਂ ਪੁੱਛ ਲਿਆ ਸੀ ਮੇਰੇ ਹਿਸਾਬ ਨਾਲ, ਹਨਾ?
ਕੋਈ ਨਾ ਆਪਾਂ ਕਰ ਲਾਂਗੇ ਗੱਲ। ਤਾਂ ਆਪਾਂ ਵੱਡੇ ਵੱਡੇ ਯੂਟਿਊਬਰ ਹੈਕ ਕੀਤੇ ਹੋਏ ਆ, ਇੰਸਟਾਗ੍ਰਾਮਰ ਕੀਤੇ ਹੋਏ ਆ।
ਰੱਖ ਫਟ ਖਾਵਾਂਗੇ।
ਗਾਇਸ ਭੈਣ ਨੂੰ ਨਾ ਲੱਭਾਂਗੇ।
ਗਾਇਸ ਵੀਰੇ, ਗਾਇਸ ਵੀਰੇ, ਮੈਂ ਕੋਲੀ ਚੱਕ ਲਈ ਆ, ਹੁਣ ਆਪਾਂ ਖਾਵਾਂਗੇ ਚੌਲ।
ਗਾਇਸ ਵੀਰੇ ਨੂੰ ਤਾਂ ਮਸਾਂ ਮਿਲਦੇ ਆ ਚੌਲ। ਚਲੋ ਠੀਕ ਹੈ ਗਾਇਸ, ਬਾਅਦ ਚ ਹੀ ਮਿਲਦੇ ਆ। ਮੇਰੇ ਫੋਨ ਦੀ ਬੈਟਰੀ ਡਾਊਨ ਆ।
ਗਾਇਸ ਵੀਰੇ,
ਸੋ ਗਾਇਸ, ਸਾਡੇ ਆ ਦੇਖੋ ਜੀ, ਇਹਨਾਂ ਨੂੰ ਨਜ਼ਰ ਲੱਗ ਗਈ।
ਪਤਾ ਲੱਗਦਾ ਸੀ।
ਦੱਸ ਦੋ ਸੱਚ ਸੱਚ, ਕਿਹਨੇ ਨਜ਼ਰ ਲਾਈ ਆ? ਵਿਚਾਰੀ ਕੁੜੀ ਦਾ ਬੀਪੀ ਘਟ ਗਿਆ।
ਤੂੰ ਵੀ ਲਾਈ ਹੈਗੀ।
ਮੈਂ ਕੋਈ ਨਹੀਂ ਲਾਈ ਗੀ।
ਨਹੀਂ ਬਾਈ, ਨਜ਼ਰ ਬੱਟ ਪਾਇਆ,
ਨਹੀਂ, ਤੁਸੀਂ ਕਾਹ ਤੋਂ ਮੂੰਹ ਲੁਕੋ ਲਿਆ? ਤੁਸੀਂ ਤਾਂ ਚੰਗੇ ਭਲੇ ਹੋ।
ਨਜ਼ਰ ਬੱਟੂ ਪਾਇਆ
ਮੈਨੂੰ ਵੀ
ਕਿ ਤੁਸੀਂ
ਦੇਖੋ।
ਨਜ਼ਰ ਲੱਗ ਗਈ, ਮੈਨੂੰ ਵੀ ਨਜ਼ਰ ਲੱਗ ਗਈ।
ਤੁਹਾਡੀ ਨਜ਼ਰ ਲੱਗ ਗਈ? ਅੱਛਾ, ਤੁਹਾਨੂੰ ਵੀ ਨਜ਼ਰ ਲੱਗ ਗਈ।
ਤੁਹਾਨੂੰ ਕੀ ਹੋ ਗਿਆ?
ਉਹ ਨਾ ਨਾ, ਸਾਨੂੰ ਕਿੱਥੇ, ਅਸੀਂ ਤਾਂ ਅੱਗੇ ਨਜ਼ਰ ਵੱਟੂ, ਸਾਨੂੰ ਨਜ਼ਰ ਲੱਗਦੀ।
ਮੇਰਾ ਗੋਡਾ ਦਰਦ ਕਰੀ ਨਹੀਂ, ਕੁਛ ਨਹੀਂ ਦਰਦ ਕਰਦਾ ਮੇਰਾ।
ਹਾਂ, ਤੂੰ ਕਹੀਂ ਸਹੀ ਮੇਰਾ ਗੋਡਾ ਦੁਖਦਾ, ਤੇਰਾ ਗੋਡਾ ਮੈਂ ਤੋੜ ਨਾ ਦਿੱਤਾ। ਹਾਂ, ਤੂੰ ਫੋਨ ਰੱਖਣਾ ਕਿ ਨਹੀਂ ਅੱਜ? ਮੈਂ ਮੇਰਾ ਅੱਜ ਦਾ ਲਾਸਟ ਵਲੌਗ ਆ ਇਹਦੇ ਚ।
ਠੀਕ ਹੈ।
ਕੱਲ ਨੂੰ ਆਈਫੋਨ ਮੇਰੇ ਹੱਥ 'ਚ ਹੋਣਾ ਚਾਹੀਦਾ ਇੱਥੇ।
Very good, very good.
ਬਣੀ ਗੱਲ? ਜੇ ਮੈਂ ਆਪਦੀ ਆਈ ਤੇ ਆ ਜਾ ਨਾ, ਐ ਐ ਬੰਦਾ ਸੁਧਾਰ ਦੇਣੀ ਹੈ ਚੁਟਕੀ ਨਾਲ। ਸਰ ਕਿੱਦਾਂ ਮਾਰਿਆ? ਦੁਬਾਰੇ ਮਾਰੀ? ਫੜ ਕੇ ਨਾ ਸਿਰ ਕੰਧ 'ਚ ਮਾਰੂੰ। ਬੰਦਾ ਬਣ ਜਾ ਤੂੰ, ਤੈਨੂੰ ਦੱਸਾਂ ਗੱਲ। ਦੋ ਬੰਦੇ ਲੱਭਦੇ ਨਹੀਂ, ਉਹ ਕਿੱਧਰ ਚਲੇ ਗਏ? ਇੱਕ ਮਿੰਟ ਗਾਇਸ, ਤੁਹਾਨੂੰ ਦਿਖਾਉਂਦੇ ਆ ਦੋ ਬੰਦੇ ਕਿੱਥੇ ਆ ਆਪਣੇ। ਫੜੇ ਗਏ, ਸਭ ਫੜੇ ਜਾਣਗੇ, ਸਾਰੇ ਫੜੇ ਜਾਣਗੇ। ਹੈਲੋ, ਕੀ ਹੋ ਗਿਆ?
ਹੈਲੋ।
ਤੁਸੀਂ ਸੁਸਤ ਜਿਹਾ ਕੇ ਪੈ ਗਏ। ਰੋਟੀ ਪਾਣੀ ਦਾ ਕੀ ਪ੍ਰਬੰਧ ਹੈ? ਖਾਣਾ ਨਹੀਂ?
ਰੋਟੀ ਪਾਣੀ ਖਾਵਾਂਗੇ। ਤੁਹਾਡੇ ਹੱਥ ਦੇ ਪਰੌਂਠੇ ਖਾਦੇ ਸੀ, ਬਹੁਤ ਟੇਸਟੀ ਲੱਗੇ, ਇਸ ਕਰਕੇ ਹੁਣ ਵੀ ਅਸੀਂ ਜ਼ਰੂਰ ਖਾਵਾਂਗੇ। ਕੀ ਬਣਾਇਆ ਵੈਸੇ ਤੁਸੀਂ?
अब हमने बनाया है दाल चावल, दाल भात खाएंगे अब भैया, असल भैया लोग बन जाएंगे।
Wow,
वो वो भाई की फरमाइश पे बने हैं भाई साहब।
thank you.
Welcome. गुड्डी उठ जा, खाना खा ला। हल्का खाना बनाया है हमने, आप खा कर के आए हो?
ਹਾਂਜੀ, ਨਾ ਖਾਵਾਂਗੇ, ਫਿਰ ਵੀ ਖਾਵਾਂਗੇ।
ਮੰਮੀ, ਮੰਮੀ, ਮੰਮੀ,
फिर भी ਖਾਵਾਂਗੇ, ਚਾਹੇ ਅਸੀਂ ਖਾਦਾ ਵਾ,
ਹੂੰ।
ਪਾਪਾ ਦੀ ਫੇਵਰੇਟ ਡਿਸ਼ ਬਣਾਈ ਆ।
ਅਸੀਂ ਫਿਰ ਵੀ ਖਾ ਕੇ ਆਵਾਂਗੇ। ਕੀ
ਮੇਰੀ ਤੇ ਪਾਪਾ ਦੀ।
ਬੋਲਦੇ ਫਿਰ? ਭੌਂਕਲਾ ਮੂੰਹ 'ਚ ਜ਼ਬਾਨ ਚੂਰਨ ਚੱਟਣ ਨੂੰ ਰੱਖੀ ਆ, ਬੋਲ।
ਮੈਂ ਪਾਪਾ ਨਾਲ ਲੜ ਕੇ ਹਟਾ ਮੈਂ, ਪਾਪਾ ਨਾਲ ਲੜ ਕੇ ਹਟਾ ਮੈਂ
ਯਾਰ, ਸਾਰੀ ਭਾਸ਼ਾ ਬੋਲਣੀ ਚਾਹੀਦੀ ਹੈ ਇਹਦੇ 'ਚ, ਹੈ ਨਾ ਵੀ?
ਮੈਂ ਪਾਪਾ ਨਾਲ ਲੜ ਕੇ ਹਟਾਵਾਂ। ਮੰਮਾ
ਸਾਰਿਆਂ ਨੂੰ ਪਤਾ ਸੀ ਕੀ ਬਣਾਇਆ ਵਾ। ਤੁਹਾਨੂੰ ਗਾਈਜ਼ ਪਤਾ ਨਾ, ਇਹਨਾਂ ਨੂੰ ਕੁਝ ਨਹੀਂ ਪਤਾ ਸੀ ਕੀ ਬਣਾਇਆ।
ਮੰਮਾ
ਬੁੱਝੋ ਤਾਂ ਕੀ ਬਣਾਇਆ ਹੋਊਗਾ?
ਆਲੂ ਮਟਰ,
ਨੋ, ਆਲੂ ਮਟਰ ਰੋਜ਼ ਹੀ ਖਾਈ ਜਾਣੇ।
ਰੋਜ਼ ਗਲ ਗਲ
ਕੀ ਬਣਾਇਆ ਵਾ? ਹਲਕਾ ਹਲਕਾ
ਚੌਲ।
ਦਾਲ ਬਣਾਈ ਹੋਣੀ।
ਚੌਲ। ਹਾਂ, ਇੱਕ ਤਾਂ ਸਹੀ ਆ।
ਬੋਲਣਾ ਹੀ ਚਾਹੀਦਾ ਚੌਲ ਦਾਲ
ਬਸ, ਸਾਡੀ ਪਛਾਣ ਹੀ ਇੱਥੋਂ ਹੁੰਦੀ ਹੈ।
ਸਬਜੀ ਸਬਜੀ ਕੀ ਬਣਾਈ ਆ?
ਕੜੀ।
ਨਾ ਨਾਲ ਫੁੱਲਣੀ ਕਿਸ ਜੱਟ ਦਾ।
ਕਾਪੀਰਾਈਟ ਆ ਜੂਗਾ, ਗਾਣਾ ਗਾਈ ਜਾਂਦੀ ਆ।
ਹਾਂ, ਤੂੰ ਕੀ ਦੱਸਦਾ ਵਾ? ਹੈ
ਗਾਣਾ ਗਾਈ ਨੇ ਮੈਂ, ਕਾਪੀਰਾਈਟ ਆ ਜੂਗਾ।
ਨਾ, ਗਾਉਣ ਨਾਲ ਨਹੀਂ ਆਉਂਦਾ। ਅਸੀਂ ਰੋਜ਼ ਗਾਉਨੇ ਆ ਵਲੌਗ 'ਚ, ਰੋਜ਼ ਗਾਉਨੇ ਆ ਬਾਈ, ਰੋਜ਼।
ਲੈ ਮੈਂ ਤਾਂ ਡਾਂਸ ਵੀ ਕਰ ਪੱਲਾ ਕੇ ਲੋਹੜੀ ਦੀ ਗੁੱਤ ਨਾਲ ਫੁੱਲਣੀ, ਕਿਸ ਜੱਟ ਦਾ ਕਰੇਂਗੀ ਦੀਵਾ ਗੁੱਲਣੀ।
ਕੜੀ ਦੇ ਫੁੱਲ ਨੀ ਕਰੇਂਗੀ ਦੀਵਾ ਗੁੱਲ ਨੀ,
ਲਾ ਕੇ ਲੋਹੜੀ ਦੀ ਗੁੱਤ ਨਾਲ ਫੁੱਲਣੀ, ਕਿਸ ਜੱਟ ਦਾ ਕਰੇਂਗੀ ਦੀਵਾ ਗੁੱਲਣੀ।
ਕਰੇਂਗੀ ਦੀਵਾ ਗੁੱਲ ਨੀ, ਇੱਕ ਵਾਰ ਜਾਣਗੇ ਨੀ ਸਾਰੇ, ਪਿੰਡ ਦੇ ਇੱਕ ਵਾਰੇ ਪੱਟੇ ਜਾਣਗੇ ਨੀ ਸਾਰੇ।
ਮੁੰਡੇ ਪਿੰਡ ਦੇ ਕੁਵਾਰੇ ਪੱਟੇ ਜਾਣਗੇ ਨੀ ਸਾਰੇ, ਪਿੰਡ ਦੇ ਕੁਵਾਰੇ ਪੱਟੇ ਜਾਣਗੇ ਨੀ ਸਾਰੇ। ਜਦੋਂ ਨਿਕਲੀ ਪਟੋਲੇ ਵਾਂਗੂ ਫੱਬ ਕੇ, ਜਦੋਂ ਨਿਕਲੀ ਪਟੋਲੇ ਵਾਂਗੂ ਫੱਬ ਕੇ ਨੀ ਜੱਟ ਨੂੰ ਜਿਉਂਦੇ, ਓਏ ਜੱਟ ਨੂੰ ਜਿਉਂਦਾ ਮਾਰਤਾ।
ਫੱਬ ਕੇ ਨਿਕਲੀ ਪਟੋਲੇ ਵਾਂਗ ਫੱਬ ਕੇ ਨੀ ਜੱਟ ਦਾ ਕਲੇਜਾ ਠ ਉਹ ਜੱਟ ਨੂੰ ਜਿਉਂਦਾ ਮਾਰਤਾ।
ਮੈਨੂੰ ਵੀ ਗਾਣਾ।
ਜਦੋਂ ਨਿਕਲੀ ਗੁਲਾਬੀ ਫੁੱਲ ਟੰਗ ਕੇ ਨੀ ਜੱਟ ਨੂੰ ਜਿਉਂਦਾ ਮਾਰਤਾ, ਜਦੋਂ ਨਿਕਲੀ ਨੀਲਾ ਰੈਬੜ ਬੈਂਡ ਪਾ ਕੇ ਨੀ ਜੱਟ ਨੂੰ ਜਿਉਂਦਾ ਮਾਰਤਾ। ਸਾਨੂੰ ਗਾਣਾ ਹੀ ਨਹੀਂ ਆਉਂਦਾ।
ਨਾ ਗਾਇਆ ਕਰੋ ਫਿਰ।
ਆ ਇੱਧਰ ਤਾਰ ਨਾ ਨਾ ਲੱਗ ਜੀ। ਆਹ ਦੇਖ ਗਾਇਸ, ਅਸੀਂ ਇੱਥੇ ਲਿਖਿਆ ਵਾ ਬੈਲ ਨਾ ਵਜਾਓ, ਡੇਂਜਰ, ਖਤਰਾ, ਡੰਗਰ ਡੰਗਰ ਖਤਰਾ, ਬੈਲ ਨਾ ਵਜਾਓ।
ਬੈਲ ਨਾ ਵਜਾਓ।
ਵੈਸੇ ਬੈਲ ਬੱਬੇ ਨੂੰ ਲਾਵਾਂ ਦਲਾਵਾਂ ਹੁੰਦੀ ਆ। ਹਾਈ ਬੇ, ਆ ਦੇਖੋ ਇੱਥੇ ਸਾਡੇ ਤਾਰਾਂ ਨੰਗੀਆਂ ਨੇ। ਅੱਛਾ, ਬੈਲ ਨਾ ਵਜਾਇਓ ਆ ਕੇ। ਤੁਹਾਨੂੰ ਇੱਕ ਬੰਦੇ ਨਾਲ ਨਾ ਮਿਲਾਉਨੇ ਆ ਅੰਦਰ ਚੱਲ ਕੇ, ਵੀ ਆਪਦੇ ਬਾਰੇ ਥੋੜਾ ਜਿਹਾ ਦੱਸੋ ਬਾਈ। ਇੱਕ ਮਿੰਟ ਰੁਕੋ, ਆ ਕੰਮ ਦਾ ਬੰਦਾ, ਆਪਦੇ ਬਾਰੇ ਮਾੜਾ ਜਿਹਾ ਦੱਸਿਓ
ਬਾਈ ਗੱਲਬਾਤ ਕਰ ਲਿਓ। ਮੈਂ ਕੀ ਦੱਸਾਂ?
ਵੀ ਤੁਸੀਂ ਕੀ ਕਰਦੇ ਹੋ ਬੁਕਿੰਗ ਲਈ।
ਅੱਛਾ, ਮੈਂ ਸਿੰਗਿੰਗ
ਇਹ ਮੈਡਮ ਕੁਲਦੀਪ ਰਸੀਲਾ ਨਾਲ ਗਾਉਂਦੇ ਨੇ ਵੈਸੇ, ਹਨਾ?
ਜੀ।
ਹਾਂਜੀ।
ਤੁਹਾਨੂੰ ਅਗਰ ਲਾਈਵ ਸ਼ੋਅ 'ਚ ਕਿਸੇ ਵੀ ਵਿਆਹ ਸ਼ਾਦੀ 'ਚ ਤੇ ਜਾਂ ਕਿਸੇ ਮੇਲੇ ਤੇ ਲੋੜ ਹੋਵੇ ਡਿਊਟ ਜੋੜੀ ਦੀ, ਤੇ ਅਸੀਂ ਹਾਜ਼ਰ ਹੁੰਦੇ ਹਾਂ, ਠੀਕ ਹੈ ਜੀ।
ਹਾਂ, ਖੁਸ਼ਦੀਪ ਕੌਰ ਖੁਸ਼ੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ।
ਨਵਾਂ ਗਾਣਾ ਵੀ ਮੇਰਾ ਆਇਆ ਵਾ।
ਤੇ ਬਾਕੀ ਜੇ ਕਿਸੇ ਨੇ ਗਿੱਧੇ ਲਈ ਸਪੈਸ਼ਲ ਬੁਕਿੰਗ ਕਰਾਉਣੀ ਹੋਵੇ ਨਾ, ਤਾਂ ਉਹ ਜ਼ਰੂਰ ਦੱਸਿਓ।
ਜੀ, ਜਾਗੋ ਪ੍ਰੋਗਰਾਮ ਵਾਸਤੇ।
ਸਹੀ ਹੈ ਨਾ? ਹਾਂ, ਜਾਗੋ ਲਈ ਸਪੈਸ਼ਲ, ਜਾਗੋ ਦਾ ਪ੍ਰੋਗਰਾਮ ਇਹਨਾਂ ਦਾ ਰੈਗੂਲਰ ਚੱਲਦਾ ਹੈ, ਤਾਂ ਮਿਲਿਓ ਜ਼ਰੂਰ ਇਹਨਾਂ ਨੂੰ, ਯਾਦ ਕਰ ਲਿਓ, ਠੀਕ ਹੈ? ਤੁਹਾਨੂੰ ਇਹ ਲਾਈਵ ਮਿਲਣ ਆਉਣਗੇ।
ਇਹ ਆਊਗੀ ਹੁਣ ਨਾਲ ਗਲਾਸ ਹੌਲੀ ਹੌਲੀ।
ਚੋਰ ਫੜਿਆ ਗਿਆ।
ਰਾਤ ਦੇ
ਸੋ ਗਾਇਸ, ਲਾ ਰਾਤ ਦੇ ਰਾਤ ਦੇ ਰਾਤ ਦੇ ਰਾਤ ਦੇ ਕਿੰਨੇ ਵੱਜ ਗਏ? ਕਿੰਨੇ ਵੱਜ ਗਏ ਗੁੱਡੀ?
ਬਾਰਾਂ ਨਹੀਂ ਇੱਕ।
ਬਾਰਾਂ ਨਹੀਂ ਹੋਏ, ਸਾਢੇ ਬਾਰਾਂ ਹੋ ਗਏ ਆ।
ਇੱਕ ਵੱਜਣ ਵਾਲਾ ਹੈ ਗਾਇਸ, ਇੱਕ ਵੱਜਣ ਵਾਲਾ ਤੇ ਸਾਨੂੰ ਨੀਂਦ ਨਹੀਂ ਆ ਰਹੀ।
ਅਸੀਂ ਗਲੀ 'ਚ ਬੈਠੇ ਆ।
ਅਸੀਂ ਹਜੇ ਗਲੀ 'ਚ ਬੈਠੇ ਹਾਂ ਕਿਉਂਕਿ ਅਸੀਂ ਘਰੋਂ ਕੱਢੇ ਹੋਏ ਆ।
ਘਰੋਂ ਕਿਹਨੇ ਕੱਢਿਆ?
ਜਿਹੜੇ ਜਿਹੜੇ ਬੰਦੇ ਸਾਡੇ ਘਰ shoot ਕਰਨ ਆਏ ਸੀਗੇ, ਉਹ ਅੰਦਰ ਲਿਟੇ ਹੋਏ ਨੇ ਤੇ ਸਾਨੂੰ ਉਹਨਾਂ ਨੇ ਬਾਹਰ ਕੱਢਤਾ, ਕਹਿੰਦੇ ਆਪਦਾ ਜਾ ਕੇ ਬਾਹਰ ਡੇਰਾ ਲਾ ਲਓ। ਆਹ ਦੇਖ ਲਓ, ਅਸੀਂ ਗੇਟ 'ਚ ਖੜੇ ਆ। ਤੁਹਾਨੂੰ ਅਸੀਂ ਗਲੀ ਨਹੀਂ ਦਿਖਾ ਸਕਦੇ ਕਿਉਂਕਿ ਗਲੀ 'ਚ
ਸਾਡੇ ਸਪੈਸ਼ਲ ਬੰਦੇ ਬੈਠੇ ਕੁਛ।
ਗਲੀ ਦੇ ਕੁੱਤੇ ਕੁੱਤੇ
ਮੈਂ ਇੱਕ ਮੈਂ ਇੱਕ ਵਾਰੀ ਲਾਏ ਸੀਗੇ।
ਗਲੀ ਦੇ ਕੁੱਤੇ ਸਾਡੇ ਮਗਰ ਪਏ ਹੋਏ ਨੇ। ਇਸ ਤੋਂ ਪਹਿਲਾਂ ਉਹ ਸਾਨੂੰ ਪੈਣ ਤੇ ਅਸੀਂ ਪਹਿਲਾਂ ਪੈ ਜਾਈਏ।
ਪਰ ਚਲੋ,
ਕਿੱਥੇ ਪੈ ਗਈ?
ਤੇ okay, bye, good night, see you, tata. ਮਿਲਦੇ ਹਾਂ ਸਵੇਰੇ
ਪੈ ਗਈ
ਨੈਕਸਟ ਵਲੌਗ 'ਚ।
ਨੈਕਸਟ ਬਲੌਗ 'ਚ। ਅੱਜ ਅਸੀਂ ਪਹਿਲਾਂ ਚਲੇ ਗਏ ਸੀ ਹਸਪੀਟਲ, ਫਿਰ ਸਾਡਾ ਕੁਝ ਸ਼ਡਿਊਲ ਹੀ ਨਹੀਂ ਬਣਿਆ ਬਣਾਉਣ ਦਾ।
ਕਿਹਦਾ ਫੋਨ ਆ ਗਿਆ?
ਕੁੜੀ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ ਤੇ ਇਸ ਕਰਕੇ ਅਸੀਂ ਸੁੱਤੇ ਨਹੀਂ ਗਏ।
ਹੁਣ ਸਾਡੀ ਗੁੱਡੀ ਠੀਕ ਆ।
ਹੁਣ ਗੁੱਡੀ ਠੀਕ ਆ। Okay, bye, see you, tata.
G N T C.